ਇਸ ਵੇਲੇ ਦੀ ਵੱਡੀ ਖਬਰ ਆ, Rajpura ਦੇ ਨਜ਼ਦੀਕੀ ਪਿੰਡ ਸਧਰੋਰ ਦੇ ਵਿੱਚ NIA ਦੇ ਵੱਲੋਂ ਰੇਡ ਕੀਤੀ ਗਈ ਆ। ਦਮਨਪ੍ਰੀਤ ਸਿੰਘ ਨਾਮ ਦਾ ਲੜਕਾ ਹੈ ਜਿਸ ਦੇ ਘਰੇ ਇਹ ਰੇਡ ਹੋਈ ਹੈ। ਰੇਡ ਸਵੇਰੇ ਸਾਢੇ ਪੰਜ ਵਜੇ ਕੀਤੀ ਹੈ ਤਾਂ NIA ਦੇ ਵੱਲੋਂ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿਹੜੀਆਂ ਉਸ ਦੇ ਘਰ ਦੀ ਤਲਾਸ਼ੀ ਲਈ ਗਈ ਹੈ, ਪੇਪਰ ਖੰਗਾਲੇ ਗਏ ਨੇ। ਤਾਂ ਦਮਨਪ੍ਰੀਤ ਸਿੰਘ ਜਿਸ ਨੌਜਵਾਨ ਦੇ ਘਰੇ ਇਹ ਰੇਡ ਹੋਈ ਹੈ ਉਸਦੇ ਮੋਬਾਈਲ ਫੋਨ, ਲੈਪਟਾਪ, ਬੈਂਕ ਖਾਤੇ ਦੀਆਂ ਕਾਪੀਆਂ ਸੀ ਜਿਹੜੀਆਂ ਉਸ ਨੂੰ NIA ਦੇ ਵੱਲੋਂ ਜ਼ਬਤ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਵੱਡੀ ਰੇਡ ਹੋਈ ਆ Rajpura ਦੇ ਨਜ਼ਦੀਕੀ ਪਿੰਡ ਸਧਰੌਰ ਦੇ ਵਿੱਚ NIA ਦੇ ਵੱਲੋਂ ਰੇਡ ਕੀਤੀ ਗਈ ਆ। ਤਾਂ ਰੇਡ ਤੋਂ ਬਾਅਦ NIA ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲਖਨਊ ਦੇ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਇਹ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦਮਨਪ੍ਰੀਤ ਨੂੰ ਪਹਿਲਾਂ ਵੀ NIA ਦੇ ਵੱਲੋਂ ਲਖਨਊ ਬੁਲਾ ਕੇ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਚੁੱਕੀ ਆ। ਉਸ ਤੋਂ ਬਾਅਦ ਫਿਰ NIA ਦੇ ਵੱਲੋਂ ਅੱਜ ਸਵੇਰੇ ਤੜਕਸਾਰ ਦਮਨਪ੍ਰੀਤ ਦੇ ਘਰ NIA ਦੇ ਵੱਲੋਂ ਰੇਡ ਹੁੰਦੀ ਹੈ। ਗੱਡੀਆਂ ਭਰ ਕੇ ਜਿਹੜੇ ਮੁਲਾਜ਼ਮ ਨੇ ਉਹ ਪਿੰਡ ਪਹੁੰਚਦੇ ਨੇ ਤੇ ਲਗਾਤਾਰ ਜਿਹੜੀ ਕਹਿ ਦਈਏ ਕਿ ਪੰਜ ਘੰਟੇ ਦੇ ਨਜ਼ਦੀਕ ਜਿਹੜੀ ਤਲਾਸ਼ੀ ਚੱਲਦੀ ਆ, ਪੁੱਛਗਿੱਛ ਚੱਲਦੀ ਆ। ਉਸ ਤੋਂ ਬਾਅਦ ਦਮਨਪ੍ਰੀਤ ਦੀਆਂ ਜਿਹੜੀਆਂ ਬੈਂਕ ਖਾਤੇ ਦੀਆਂ ਕਾਪੀਆਂ ਨੇ, ਮੋਬਾਈਲ ਫੋਨ ਹੈ, ਲੈਪਟਾਪ ਹੈ, ਉਸ ਨੂੰ ਜ਼ਬਤ ਕਰ ਲਿਆ ਜਾਂਦਾ ਹੈ। ਤਾਂ ਵੱਡੀ ਖਬਰ ਹੈ ਕਿ Rajpura ਦੇ ਨਜ਼ਦੀਕੀ ਪਿੰਡ ਸੰਦਰੌਰ ਦੇ ਵਿੱਚ ਦਮਨਪ੍ਰੀਤ ਨਾਮ ਦੇ ਲੜਕੇ ਦੇ ਘਰ NIA ਦੇ ਵੱਲੋਂ ਰੇਡ ਕੀਤੀ ਗਈ ਆ। ਲਗਾਤਾਰ ਪੰਜ ਘੰਟੇ ਇਹ ਰੇਡ ਚੱਲੀ ਹੈ। ਦੱਸਦੀ ਹੈ ਕਿ Damanpreet Singh student for society ਨਾਮ ਦੀ ਇੱਕ ਸੰਸਥਾ ਚਲਾ ਰਿਹਾ ਹੈ। ਉਸ ਤੋਂ ਬਾਅਦ ਇਹ ਰੇਡ ਹੁੰਦੀ ਹੈ। ਤੁਹਾਨੂੰ ਦੱਸਦੀ ਹੈ ਕਿ NIA ਦੇ ਵੱਲੋਂ ਰੇਡ ਤੋਂ ਬਾਅਦ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਲਖਨਊ ਨਾਲ ਜੁੜੇ ਇੱਕ ਮਸਲੇ ਦੇ ਵਿੱਚ ਇਹ ਰੇਡ ਹੋਈ ਹੈ। ਪੂਰੀ ਜਾਣਕਾਰੀ ਹੈ ਜਿਹੜੀ ਲਖਨਊ ਦੇ ਨਾਲ ਇੱਕ ਪੁਰਾਣਾ ਮਾਮਲਾ ਜੁੜਿਆ ਜਿਸ ਦੇ ਤਹਿਤ ਇਹ ਰੇਡ ਕੀਤੀ ਗਈ ਹੈ। ਪਹਿਲਾਂ ਵੀ ਦਮਨਪ੍ਰੀਤ ਨੂੰ ਲਖਨਊ ਬੁਲਾ ਕੇ NIA ਦੇ ਵੱਲੋਂ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਇਹ ਰੇਡ ਕੀਤੀ ਗਈ ਆ। ਬੈਂਕ ਖਾਤੇ, ਮੋਬਾਈਲ ਫੋਨ, ਲੈਪਟਾਪ ਵਗੈਰਾ ਜਿਹੜੇ ਨੇ ਉਹ ਜ਼ਬਤ ਕਰ ਲਏ ਗਏ ਨੇ। ਤਾਂ ਉਸ ਤੋਂ ਬਾਅਦ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਮੌਕੇ ਤੇ ਪਹੁੰਚ ਜਾਂਦੀਆਂ। ਉਹਨਾਂ ਦੇ ਵੱਲੋਂ ਵੀ ਜਿਹੜਾ ਜੰਮ ਕੇ ਇਸ ਰੇਡ ਦਾ ਜਿਹੜਾ ਉਹ ਵਿਰੋਧ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਦੀਆਂ ਏਜੰਸੀਆਂ ਦੇ ਵੱਲੋਂ ਇਦਾਂ ਬੇਬੁਨਿਆਦ ਜਿਹੜੀਆਂ ਰੇਡਾਂ ਮਾਰੀਆਂ ਜਾ ਰਹੀਆਂ, ਅਸੀਂ ਇਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਤਾਂ ਉਹਨਾਂ ਦੇ ਵੱਲੋਂ ਜਿਹੜਾ ਕਹਿ ਦਈਏ ਕਿ ਮੀਡੀਆ ਦੇ ਮੁਖਾਤਬ ਹੋ ਕੇ ਵੀ ਜਿਹੜੀ ਸਰਕਾਰ ਤੱਕ ਇਹ ਗੱਲ ਸੁਨੇਹਾ ਜਿਹੜਾ ਲਾਇਆ ਗਿਆ ਹੈ ਕਿ ਅਸੀਂ ਜਿਹੜੀਆਂ ਸਰਕਾਰ ਦੀਆਂ ਏਜੰਸੀਆਂ ਨੇ ਉਹਨਾਂ ਨੂੰ ਇਸ ਤਰ੍ਹਾਂ ਇਸ ਢੰਗ ਦੇ ਨਾਲ ਜਿਹੜਾ ਉਹ ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕਰਨ ਨਹੀਂ ਦੇਵਾਂਗੇ। ਬੇਬੁਨਿਆਦ ਤੌਰ ਤੇ ਜਿਹੜੀ ਇਹ ਰੇਡ ਮਾਰੀ ਗਈ ਆ। ਮੌਕੇ ਤੇ ਜਿਹੜਾ ਜਥੇਬੰਦੀਆਂ ਦੇ ਵੱਲੋਂ ਵੀ ਵੱਡਾ ਇਕੱਠ ਕਰ ਲਿਆ ਗਿਆ। ਹੋਰ ਕੀ ਕੁਝ ਹੋਇਆ ਦਮਨਪ੍ਰੀਤ ਦੇ ਘਰ, ਆਓ ਤੁਹਾਨੂੰ ਦਿਖਾ ਦਿੰਨੇ ਆ।
ਦਾ
ਮੇਰਾ ਨਾਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਸਰਬਜੀਤ ਸਿੰਘ ਫੌਜੀ।
ਹੂੰ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਇਹਨਾਂ ਦਮਨ ਇਹਨਾਂ ਦੇ ਘਰੇ ਤੇ ਐਨ ਆਈ ਏ ਨੇ ਰੇਡ ਮਾਰੀ, ਕੀ ਕਹਿਣਾ ਸਰ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਹੈ, ਸੈਂਟਰ ਸਰਕਾਰ ਹੈ, ਇਹ ਨੌਜਵਾਨਾਂ ਨੂੰ ਦਬਾਉਣਾ ਚਾਹੁੰਦੀ ਹੈ, ਸਾਨੂੰ ਦਬਾ ਜਾਣੀ ਕਿ ਡਰਾ ਕੇ ਰੱਖਣਾ ਚਾਹੁੰਦੀ ਹੈ ਕਿ ਇਹ ਅੱਗੇ ਨੌਜਵਾਨ ਕੋਈ ਅੱਗੇ ਵਧੇ ਨਾ, ਠੀਕ ਹੈ ਨਾ ਜੀ। ਪਰ ਇਹਦੇ ਨਾਲ ਜਿਸ ਤਰ੍ਹਾਂ ਜਿੰਨਾ ਸਾਨੂੰ ਪ੍ਰੈਸ਼ਰ ਪਾਉਂਗੇ, ਅਸੀਂ ਉਹਨਾਂ ਜ਼ਿਆਦਾ ਸੰਘਰਸ਼ ਕਰਾਂਗੇ, ਕਿਉਂਕਿ ਸਾਨੂੰ ਪਤਾ ਕਿ ਸਾਨੂੰ ਇਹ ਜਿੰਨਾ ਚਿਰ ਦਬਾ ਕੇ ਰੱਖਣਗੇ ਸਰਕਾਰ ਨੇ। ਹੁਣ ਆਪਾਂ ਦੇਖ ਹੀ ਰਹੇ ਹਾਂ ਕਿ ਸਾਡੇ ਪ੍ਰਧਾਨ ਵੀ ਬੈਠੇ ਨੇ ਉੱਥੇ, ਆਪਣੇ ਡੱਲੇ ਵਾਲੇ ਵੀ ਬੈਠੇ ਨੇ, ਹੋਰ ਦੂਜੇ ਕ੍ਰਾਂਤੀ ਆਪਣੇ ਆਪਣੇ ਜਥੇਬੰਦੀਆਂ ਦੇ, ਉਹ ਮਰਨ ਵਰਤ ਬੈਠੇ, ਸਰਕਾਰ ਸੁਣ ਨਹੀਂ ਰਹੀ। ਇਹ ਸਾਰੀਆਂ ਗੱਲਾਂ ਨੂੰ ਮੰਨ ਰੱਖਦੇ ਹੋਏ ਇਹਨਾਂ ਨੇ ਸਾਨੂੰ ਇਹ ਇੱਕ ਦਬਾਉਣ ਦੀ ਇੱਕ ਕੋਸ਼ਿਸ਼ ਕਰੀ ਹੈ ਕਿ ਅਸੀਂ ਹੁਣ ਇਹਨਾਂ ਨੂੰ ਨੌਜਵਾਨਾਂ ਨੂੰ ਦਬਾ ਕੇ ਰੱਖੀਏ, ਇਹਨਾਂ ਦੀ ਆਵਾਜ਼ ਨੂੰ ਅੱਗੇ ਨਾ ਬਾਹਰ ਨਾ ਆਉਣ ਦੇਣ ਦੇਈਏ। ਜੇ ਪੁਰਾਣਾ ਹੀ ਕੇਸ ਹੈ, ਕਿਆ ਹੁਣੇ ਕੱਢਣਾ ਸੀ ਇਹਨਾਂ ਨੇ ਪੁਰਾਣਾ ਕੇਸ? ਇਹ ਪਹਿਲਾਂ ਵੀ ਕਰ ਸਕਦੇ ਸੀ ਇਹ, ਪਰ ਨਹੀਂ। ਅੱਜ ਜਾ ਕੇ ਸੰਘਰਸ਼ ਪੂਰਾ ਜ਼ੋਰ 'ਤੇ ਹੈ, ਖੇਤ ਆਪਣੇ ਸਾਰੇ ਮੋਰਚੇ ਪੂਰੇ ਜ਼ੋਰ 'ਤੇ ਨੇ। ਬਾਕੀ ਜਥੇਬੰਦੀ ਵੀ ਹੁਣ ਸਮਰਥਨ ਦੇਣ ਦੇ ਵਿੱਚ ਆਈਆਂ ਵੀ ਨੇ ਵੀ ਹਾਂ, ਅਸੀਂ ਸਾਰੇ ਸਮਰਥਨ ਦੇਵਾਂਗੇ ਜਿਸ ਤਰ੍ਹਾਂ ਵੀ ਹੋ ਸਕਿਆ, ਬਾਹਰੋਂ ਚਾਹੇ ਅੰਦਰ ਜਿਸ ਤਰ੍ਹਾਂ ਵੀ ਹੈ। ਪਰ ਉਹ ਸਰਕਾਰ ਕਹਿੰਦੀ ਵੀ ਆਪਸ ਵਿੱਚ ਇਕੱਠੇ ਨਾ ਹੋਣ ਨੌਜਵਾਨਾਂ, ਅਸੀਂ ਦਬਾ ਕੇ ਰੱਖੀਏ।
ਹਾਂ
ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਵੈਰੋਕੇ ਹੈ, ਸੂਬਾ ਮੀਤ ਪ੍ਰਧਾਨ ਆ ਬੀਕੇਯੂ ਕ੍ਰਾਂਤੀਕਾਰੀ।
ਪ੍ਰਧਾਨ ਜੀ, ਅੱਜ ਜਿਹੜੀ ਰੇਡ ਮਾਰੀ ਆ ਤੁਸੀਂ ਇੱਥੇ ਪਹੁੰਚ
ਇਹ ਰੇਡ ਮਾਰੀ ਆ, ਇਹ ਕੋਈ ਨਵਾਂ ਵਰਤਾਰਾ ਨਹੀਂ ਗਾ, ਇਹ ਪਿੱਛੇ ਤੋਂ ਲੈ ਕੇ ਇਹਨਾਂ ਦਾ ਚਲਾਇਆ ਹੋਇਆ। ਜਿਹੜੇ ਸਾਡੇ ਜਵਾਕ ਕੋਈ ਗੱਲ ਇੱਥੋਂ ਦੇ ਜ਼ਬਰ ਦੇ ਖਿਲਾਫ ਕੋਈ ਇਨਸਾਫ ਦੀਆਂ ਗੱਲਾਂ ਕਰਨਗੇ, ਉਹਨਾਂ 'ਤੇ ਇਹ ਚਲਾਉਂਦੇ ਹੈਗੇ ਆ। ਕਿਉਂਕਿ ਅਸੀਂ ਇਹ ਜਿਹੜਾ ਸਾਰਾ ਜਮਾਤੀ ਰਾਜ ਹੈ ਅਤੇ ਉੱਪਰਲੇ ਹਾਕਮ ਧਿਰ, ਅਸੀਂ ਜਿਹੜਾ ਮੋਰਚਿਆਂ ਦੇ ਵਿੱਚ ਹੰਢਾਈ ਜਾਂਦੇ ਹਾਂ ਕਿ ਸਾਡੇ ਨਾਲ ਕੀ ਹੁੰਦਾ, ਉੱਥੇ ਵੀ ਇਹਨਾਂ ਵੱਲੋਂ ਧੱਕਾ ਹੋ ਰਿਹਾ। ਔਰ ਪਿੱਛੇ ਜਿਹੜੇ ਸਾਡੇ ਵਿਦਿਆਰਥੀ ਆ, ਇਹੋ ਜਿਹੇ ਜਵਾਕ ਹੈਗੇ ਆ, ਜਿਹੜੇ ਹੋਣਹਾਰ ਹੈਗੇ ਆ, ਜਿਨ੍ਹਾਂ ਨੂੰ ਅਕਲ ਹੈ, ਉਹਨਾਂ ਨੂੰ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਦੇਗੇ ਕਿ ਉਹਨਾਂ ਨੂੰ ਖਾਹੇ ਵਿਖਾਏ ਤੰਗ ਕੀਤਾ ਜਾ ਰਿਹਾ। ਅਸਲ ਦੇ ਹਾਂ ਜੇ ਸ਼ੋਰਟ ਦੇ ਵਿੱਚ ਕਰਾਂ ਤਾਂ ਇਹ ਜਮਾਤੀ ਰਾਜ ਆ। ਜਦ ਤੱਕ ਇਹ ਜਮਾਤੀ ਰਾਜ ਨੂੰ ਸਾਡੇ 'ਤੇ ਜ਼ਬਰ ਦਾ ਘੋੜਾ ਚੱਲਦਾ ਰਹੂਗਾ ਅਤੇ ਅਸੀਂ ਇਹਨਾਂ ਦੇ ਖਿਲਾਫ ਹਰ ਹਾਲਤ ਆਪਦੀ ਸ਼ਿੱਦਤ ਦੇ ਨਾਲ ਅਤੇ ਆਪਦੇ ਅਖੀਰ ਤੱਕ ਲੜਦੇ ਰਹਾਂਗੇ।
ਤੁਹਾਡਾ
ਸਤਵੰਤ ਸਿੰਘ ਬਜੀਦਪੁਰ, ਸੂਬਾ ਕਮੇਟੀ ਮੈਂਬਰ ਬੀਕੇਯੂ ਕ੍ਰਾਂਤੀਕਾਰੀ।
ਪ੍ਰਧਾਨ ਜੀ, ਅੱਜ ਜਿਹੜੀ ਇਹ ਰੇਡ ਵੱਜੀ ਹੈ ਐਨ ਆਈ ਏ ਦੇ, ਇਹਦੇ ਬਾਰੇ ਜਾਣਕਾਰੀ ਦਿਓ।
N I A Lucknow the team ਨੇ ਸ਼ੱਕ ਦੇ ਆਧਾਰ ਤੇ ਦਮਨਪ੍ਰੀਤ ਐਸ ਐਫ ਐਸ ਦਾ ਜਿਹੜੀ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰਧਾਨ ਰਿਹਾ, ਉਸ ਦੇ ਘਰ ਦੇ ਵਿੱਚ ਸਵੇਰੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਰੇਡ ਮਾਰੀ ਆ ਤੇ ਇਹਨੂੰ ਕੁਛ ਨਹੀਂ ਦੱਸਿਆ ਗਿਆ ਪਰਿਵਾਰ ਨੂੰ, ਸਿਰਫ ਇਹ ਆ ਵੀ ਇਹਦੇ ਦੋ ਮੋਬਾਈਲ ਲੈ ਗਏ ਤੇ ਜਿਹੜੀ ਨਾਲ ਦੀ ਨਾਲ ਹੀ ਇਹਦਾ ਲੈਪਟਾਪ ਲੈ ਗਏ।
ਸਰ ਜੀ, ਤੁਹਾਡੀ ਕਿਹੜੀ ਜਥੇਬੰਦੀ ਹੈ ਸਰ?
ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਤਾਂ ਪ੍ਰਧਾਨ ਜੀ, ਹੁਣ ਤੁਹਾਨੂੰ ਪਤਾ ਲੱਗਿਆ ਹੈਗਾ ਸਾਰੇ ਆਏ ਹੈਗੇ ਆ, ਤਾਂ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਨੌਜਵਾਨਾਂ ਨੂੰ ਤੰਗ ਕਰਨਾ ਬੰਦ ਕਰੇ। ਐਨ ਆਈ ਏ ਹੈਗੀ ਜਿਹੜੀ ਬੇਮਤਲਬੀ ਸ਼ੱਕ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਜਿਹੜਾ ਜ਼ਬਰ ਦਾ ਕਹਾੜਾ ਚਲਾ ਰਹੀ ਹੈਗੀ, ਇਹ ਜਿਹੜੀ ਸਾਰਾ ਬੰਦ ਕਰੇ। ਸਾਡੇ ਨਾਲ ਉਗਰਾਹਾਂ ਜਥੇਬੰਦੀ ਦੇ ਆਗੂ ਵੀ ਨੇਗੇ। ਅਸੀਂ ਸਾਰੇ, ਸਾਨੂੰ ਜਿਉਂ-ਜਿਉਂ ਪਤਾ ਲੱਗਦਾ ਹੁਣ ਸਾਰੇ ਉਰੇ ਪਹੁੰਚ ਜਾਣਗੇ। ਚਲੋ ਐਨ ਆਈ ਏ ਦੀ ਟੀਮ ਚਾਹੇ ਚਲੀ ਗਈ ਹੈਗੀ, ਸਾਰੇ ਅਸੀਂ ਇਸ ਗੱਲ ਦਾ ਵਿਰੋਧ ਕਰਾਂਗੇ ਸਾਰੀਆਂ ਜਥੇਬੰਦੀਆਂ।
ਪਰ ਪਰਿਵਾਰ ਨੂੰ ਵੀ ਤੁਸੀਂ ਮਿਲੇ ਹੋ, ਪਰਿਵਾਰ 'ਚ ਵੀ ਕੋਈ ਸਹਿਮ ਦਾ ਮਾਹੌਲ ਹੈ ਇਸ ਵੇਲੇ?
ਪਰਿਵਾਰ ਦੇ ਉੱਪਰ ਤਾਂ ਸਹਿਮ ਦਾ ਮਾਹੌਲ ਹੋਣਾ ਹੀ ਆ, ਜਦੋਂ ਜਿਹੜੀ ਕਿਸੇ ਚੀਜ਼ ਦਾ ਪਤਾ ਹੀ ਨਹੀਂ, ਜਿਹੜੀ ਜਦੋਂ ਜਦੋਂ ਐਨ ਆਈ ਏ ਜਿਹੜੀ ਆ ਕੇ ਤੁਹਾਨੂੰ ਸਾਢੇ ਪੰਜ ਵਜੇ ਦੱਬ ਲੈਂਦੀ ਆ, ਸਵੇਰੇ ਪੰਜ ਸਾਢੇ ਪੰਜ ਵਜੇ ਹਨੇਰੇ ਦੇ ਵਿੱਚ ਕੁਛ ਦੱਸਦੇ ਨਹੀਂ, ਕੁਛ ਕਰਦੇ ਨਹੀਂ, ਪਰਿਵਾਰ ਤਾਂ ਫਿਰ ਡਰਿਆ ਹੋਇਆ ਹੋਊਗਾ।